ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਮੈਂ ਇਹ ਸੁੱਕੇ ਕੱਦੂ ਵਾਲੇ ਖੇਤ ਦੇ ਵਿੱਚ ਖੜਾ ਤੇ ਕਿਸਾਨ ਵੀਰੋ, ਜਦੋਂ ਅਸੀਂ ਝੋਨੇ ਲਾਉਣੇ ਸ਼ੁਰੂ ਕਰੇ ਤੇ ਉਦੋਂ ਜ਼ਮੀਨਾਂ ਬਹੁਤ ਪੋਲੀਆਂ ਹੁੰਦੀਆਂ ਸੀਗੀਆਂ ਤੇ ਬਲਦਾਂ ਨਾਲ, ਬੈਲਾਂ ਨਾਲ, ਜਾਣੀ ਜੋਤਾਂ ਨਾਲ ਵੀ ਕੱਦੂ ਕਰਦੇ ਸੀ, ਟਰੈਕਟਰਾਂ ਨਾਲ ਵੀ ਕੱਦੂ ਕਰਦੇ ਸੀ। ਕੀ ਹੁੰਦਾ ਸੀ, ਉਹ ਜਿਹੜੇ ਟਰੈਕਟਰ ਸੀਗੇ ਜਾਂ ਸਾਡੇ ਬੈਲ ਸੀ, ਪਸ਼ੂ, ਜਦੋਂ ਕੱਦੂ ਕਰਦੇ ਸੀ ਉਹ ਧਰਤੀ ਦੇ ਵਿੱਚ ਧੁੱਸ ਜਾਂਦੇ ਸੀਗੇ ਤੇ ਉਹਨਾਂ ਨੂੰ ਬੜੀ ਮੁਸ਼ਕਲ ਨਾਲ ਕੱਢਣਾ ਪੈਂਦਾ ਹੁੰਦਾ ਸੀ। ਟਰੈਕਟਰਾਂ ਨੂੰ ਟੋਚਨ ਪਾ ਕੇ ਕੱਢਣਾ ਤੇ ਨਾਲ ਫਿਰ ਬੈੜ ਲੱਗਣੇ ਸ਼ੁਰੂ ਕਰੇ ਤੇ ਬੜੀ ਮੁਸ਼ਕਲ ਨਾਲ ਜਾਣੀ ਉਹਨੂੰ ਬਾਹਰ ਕੱਢਣਾ। ਹੁਣ ਕੀ ਹੈ ਕਿਸਾਨ ਵੀਰੋ, ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਜਿਹੜਾ ਝੋਨੇ ਦੀ, ਬਾਸਮਤੀ ਦੀ ਖੇਤੀ ਹੋ ਰਹੀ ਹੈ, ਉਹਦੇ ਨਾਲ ਜਦੋਂ ਅਸੀਂ ਕੱਦੂ ਕਰ ਰਹੇ ਹਾਂ ਕਿਸਾਨ ਵੀਰੋ, ਥੱਲੇ ਇੱਕ ਬੜੀ ਸਖਤ ਜਿਹੜੀ ਹੈਗੀ ਹੈ ਤਹਿ, ਉਹ ਜੰਮ ਜਾਂਦੀ ਹੈ। ਤੇ ਕੱਦੂ ਦੇ ਨੁਕਸਾਨ ਇਹ ਨੇ ਵੀ ਜਦੋਂ ਅਸੀਂ ਕੱਦੂ ਜ਼ਿਆਦਾ ਕਰਦੇ ਹਾਂ ਫਿਰ ਉਹ ਜਿਹੜਾ ਸਾਡਾ ਬਰਸਾਤਾਂ ਦਾ ਪਾਣੀ ਹੈ ਉਹ ਰੀਚਾਰਜ ਨਹੀਂ ਹੁੰਦਾ। ਕਈ ਵਾਰੀ ਜਦੋਂ ਅਜੇ ਝੋਨੇ ਲੱਗ ਕੇ ਹਟੇ ਹੁੰਦੇ ਨੇ ਤੇ ਐਟ ਏ ਟਾਈਮ ਦੱਬ ਕੇ ਮੀਂਹ ਪੈ ਜਾਂਦਾ ਤੇ ਜਿਹੜਾ ਸਾਡਾ ਪਾਣੀ ਹੈ ਖੇਤਾਂ ਦੇ ਵਿੱਚ ਉਹ ਫਲੱਡ ਦੇ ਰੂਪ ਦੇ ਵਿੱਚ ਅੱਗੇ ਰੁੜਨਾ ਸ਼ੁਰੂ ਹੋ ਜਾਂਦਾ। ਕਿਸਾਨ ਵੀਰੋ, ਜਿਹੜੇ ਸਾਡੇ ਸੁੱਕੇ ਕੱਦੂ ਵਾਲੇ ਖੇਤ ਨੇ, ਇਹ ਅਠਾਰਾਂ ਛਿਆਸੀ ਕਰਕੇ ਵੈਰਾਈਟੀ ਹੈਗੀ ਹੈ। ਇਹਦਾ ਜਿਹੜਾ ਬੀਜ ਹੈ ਮੈਂ I A R I, Indian Agriculture Research Institute, New Delhi ਤੋਂ ਲੈ ਕੇ ਆਂਦਾ। ਕਿਸਾਨ ਵੀਰੋ, ਆਈ ਏ ਆਰ ਦੇ ਜਿਹੜੇ ਵਿਗਿਆਨੀ ਸੀਗੇ, ਆਈ ਏ ਆਰ ਦੇ ਜਿਹੜੇ ਡਾਇਰੈਕਟਰ ਸੀਗੇ ਡਾਕਟਰ ਏ ਕੇ ਸਿੰਘ, ਤੇ ਉਹਨਾਂ ਨੇ ਬਾਸਮਤੀ ਦੇ ਵਿੱਚੋਂ ਮੈਂ ਸਮਝਦਾ ਬਹੁਤ ਵੱਡਾ ਕੰਮ ਕਰਿਆ ਡਾਕਟਰ ਸਾਹਿਬ ਨੇ। ਤੇ ਡਾਕਟਰ ਸਾਹਿਬ ਦੀਆਂ ਜਿੰਨੀਆਂ ਵੀ ਵੈਰਾਈਟੀਆਂ ਨੇ ਝੋਨੇ ਦੇ ਹੇਠ ਬਾਸਮਤੀ ਤੇ ਬਹੁਤੀਆਂ ਵੈਰਾਈਟੀਆਂ ਜਿਹੜੀਆਂ ਜਿੱਥੇ ਜਿੱਥੇ ਵੀ ਬਾਸਮਤੀ ਦੀ ਖੇਤੀ ਹੋਣ ਲਈ ਜ਼ੋਨ ਬਣੇ ਨੇ, ਜਿੱਥੇ ਖੇਤੀ ਉੱਥੇ ਤਕਰੀਬਨ ਡਾਕਟਰ ਸਾਹਿਬ ਦੀਆਂ ਵੈਰਾਈਟੀਆਂ ਜਿਹੜੀਆਂ ਉਹਦੇ ਹੇਠ ਜ਼ਿਆਦਾ ਰਕਬਾ ਹੈਗਾ। ਤੇ ਜੇ ਕਹੀਏ ਵੀ ਡਾਕਟਰ ਸਾਹਿਬ ਵਿਸ਼ਵ ਪ੍ਰਸਿੱਧ ਖੇਤੀ ਵਿਗਿਆਨੀ ਨੇ ਬਾਸਮਤੀ ਦੇ, ਤਾਂ ਅਤਕਥਨੀ ਨਹੀਂ ਹੈ। ਕਿਸਾਨ ਵੀਰੋ, ਜੇ ਸਾਡਾ ਖੇਤ ਹੈ ਜਿਹੜਾ ਇਹ ਸੁੱਕੇ ਕੱਦੂ ਵਾਲਾ, ਇਹ ਬਹੁਤ ਚੰਗਾ ਹੈਗਾ। ਕਿਸਾਨ ਵੀਰੋ, ਸੁੱਕੇ ਕੱਦੂ ਦਾ ਇੱਕ ਇਹ ਵੀ ਫਾਇਦਾ ਹੈਗਾ ਵੀ ਜਿਹੜਾ ਸਾਡਾ ਪਾਣੀ ਆ ਉਹ ਰੀਚਾਰਜ ਹੁੰਦਾ ਹੈ ਤੇ ਸਾਡੇ ਮਿੱਤਰ ਕੀੜੇ ਨੇ ਉਹ ਬੜੀ ਤਾਦਾਦ ਦੇ ਵਿੱਚ ਪੈਦਾ ਹੁੰਦੇ ਨੇ। ਇਹਦੇ ਚ ਤੁਸੀਂ ਦੇਖਦੇ ਆ ਤਕਰੀਬਨ ਸੁੱਕਾ ਪਿਆ। ਪਹਿਲਾਂ ਪਹਿਲਾਂ ਅਸੀਂ ਇਹਨੂੰ ਪਾਣੀ ਲਾਉਂਦੇ ਰਹੇ ਹਾਂ, ਹੌਲੀ ਹੌਲੀ ਅਸੀਂ ਪਾਣੀ ਲੇਟ ਕਰਦੇ ਗਏ। ਹੁਣ ਤਕਰੀਬਨ ਨੂੰ ਦਸ ਪੰਦਰਾਂ ਦਿਨਾਂ ਦੇ ਉੱਤੇ ਕਿਸਾਨ ਵੀਰੋ ਅਸੀਂ ਲੈ ਗਏ ਪਾਣੀ ਨੂੰ, ਬਿਲਕੁਲ ਸੁੱਕੀ ਧਰਤੀ ਹੈ। ਤੇ ਇਹ ਕਿਸਾਨ ਵੀਰੋ, ਤੁਸੀਂ ਮੈਨੂੰ ਇਹ ਲੱਗ ਰਿਹਾ ਵੀ ਸਾਡੇ ਪਰਲੇ ਗੁਆਂਢੀ ਨੇ, ਉਹਨਾਂ ਨੇ ਕੱਦੂ ਕਰਕੇ ਬਾਸਮਤੀ ਲਾਈ ਆ ਬਿਲਕੁਲ ਨਾਲ ਹੀ, ਤੇ ਉਹਦੇ ਨਾਲੋਂ ਜਿਹੜੀ ਆਪਣੀ ਜੀਰੀ ਹੈ ਇਹ ਜ਼ਿਆਦਾ ਬਿਹਤਰ ਹੈ। ਤੇ ਕਿਸਾਨ ਵੀਰੋ, ਮੈਂ ਸਮਝਦਾ ਇਹ ਥੋੜਾ ਲੰਮਾ ਸਮੇਂ 'ਚ ਪੱਕਣ ਵਾਲੀ ਹੈਗੀ ਹੈ, ਇੱਕ ਸੌ ਪੰਜਾਹ ਪਚਵੰਜਾ ਦਿਨ ਲੈਣ ਵਾਲੀ ਬਾਸਮਤੀ ਹੈਗੀ ਹੈ। ਪਰ ਇਹਦਾ ਜਿਹੜਾ ਚੌਲ ਹੈ ਉਹ ਸਾਰੇ ਦੁਨੀਆ ਦੇ ਵਿੱਚ ਬੜਾ ਮਸ਼ਹੂਰ ਹੈ। ਚੌਲ ਬੜੇ ਸਵਾਦ ਬਣਦੇ ਨੇ, ਉਬਾਲਣ ਤੋਂ ਡੇਢੇ ਦੁੱਗਣੇ ਲੰਮੇ ਹੋ ਜਾਂਦੇ ਨੇ ਕਿਸਾਨ ਵੀਰੋ, ਖੁਸ਼ਬੂ ਛੱਡਦੇ ਨੇ ਤੇ ਸਾਰੇ ਵਿਸ਼ਵ ਦੇ ਵਿੱਚ ਸਾਡੀ ਬਾਸਮਤੀ ਦੀ ਬੜੀ ਡਿਮਾਂਡ ਹੈ। ਸੁੱਕੇ ਕੱਦੂ ਦੇ ਵਿੱਚ ਜਿਹੜੇ ਸਾਡੇ ਮਿੱਤਰ ਕੀੜੇ ਨੇ, ਜਿਵੇਂ ਗੰਡੋਏ ਨੇ, ਘੀ ਕੁਆਰ ਨੇ, ਬੀਰ ਬੋਟੀਆਂ ਹੁੰਦੀਆਂ ਸੀ, ਕਿਸਾਨ ਵੀਰੋ, ਬਹੁਤ ਸਾਰੇ ਜਿਹੜੇ ਸਾਡੇ ਮਿੱਤਰ ਕੀੜੇ ਸੀਗੇ ਉਹ ਕੱਦੂ ਕਰਨ ਨਾਲ ਘਟ ਗਏ। ਜਦੋਂ ਅਸੀਂ ਤਵੀਆਂ ਨਾਲ ਕੱਦੂ ਕਰਦੇ ਹਾਂ ਜਾਂ ਕਿਸਾਨ ਵੀਰ ਹੋਰ ਵੀ ਕਈ ਤਰੀਕਿਆਂ ਨਾਲ, ਉਹ ਜਿਹੜੇ ਸਾਡੇ ਗੰਡੋਏ ਨੇ ਉਹ ਸਾਰੇ ਕੱਦੂ ਦੇ ਵਿੱਚ ਮਰ ਜਾਂਦੇ ਨੇ। ਤੇ ਬਾਕੀ ਵੀ ਜਦੋਂ ਪਾਣੀ ਲਗਾਤਾਰ ਕਿਸਾਨ ਵੀਰੋ ਅਸੀਂ ਇਹਦੇ 'ਚ ਖੜਾ ਰੱਖਦੇ ਹਾਂ ਝੋਨੇ ਦੇ ਵਿੱਚ, ਉਹ ਤੋਂ ਮੀਥੇਨ ਗੈਸ ਪੈਦਾ ਹੁੰਦੀ ਹੈ। ਜਿਵੇਂ ਕਿਸਾਨ ਵੀਰੋ ਅਸੀਂ ਧੂੰਆਂ ਹੁੰਦਾ, ਜਿਵੇਂ ਪਰਾਲੀ ਨੂੰ ਅੱਗ ਲਾਉਂਦੇ ਆ ਜਾਂ ਹੋਰ ਵੀ ਕਿਸੇ ਤਰੀਕੇ ਨਾਲ, ਜਿਹੜੀ ਮੀਥੇਨ ਗੈਸ ਆ ਉਹ ਸਾਨੂੰ ਨੰਗੀਆਂ ਅੱਖਾਂ ਨਾਲ ਨਹੀਂ ਦਿਸਦੀ ਹੈਗੀ, ਪਰ ਉਹ ਬੜੀ ਹਾਨੀਕਾਰਕ ਹੈ। ਕਿਸਾਨ ਵੀਰੋ, ਇਹ ਜਿਹੜਾ ਸਾਡਾ ਖੇਤ ਹੈ, ਇਹਦੇ 'ਚ ਜਦੋਂ ਅਸੀਂ ਖੜਦੇ ਹਾਂ, ਇਹਦੇ 'ਚ ਇੰਨੀ ਗਰਮੀ ਨਹੀਂ ਮਹਿਸੂਸ ਹੁੰਦੀ ਜਿੰਨੀ ਕੱਦੂ ਵਾਲੇ ਖੇਤ 'ਚ ਹੁੰਦੀ ਹੈ। ਤੇ ਇਹਦੀ ਜਿਹੜੀ ਅਗਲੀ ਅਸੀਂ ਫਸਲ ਬੀਜਦੇ ਹਾਂ ਝੋਨੇ ਦੀ, ਉਹਦੀ ਕਣਕ ਦੀ ਜਾਂ ਕੋਈ ਵੀ ਫਸਲ ਬੀਜਦੇ ਹਾਂ ਕਿਸਾਨ ਵੀਰੋ, ਉਹਦਾ ਵੀ ਜਿਹੜਾ ਝਾੜ ਆ ਉਹ ਵੱਧਦਾ। ਤੇ ਜਿਹੜੇ ਗੰਡੋਏ ਨੇ ਤਕਰੀਬਨ ਉਹ ਜਿਵੇਂ ਕੰਚ ਹੋ ਗਿਆ, ਲੋਹਾ ਹੋ ਗਿਆ, ਪਲਾਸਟਿਕ ਹੋ ਗਿਆ ਤੇ ਐਦਾਂ ਦੇ ਪੱਥਰ ਵਗੈਰਾ, ਉਹਨੂੰ ਨਹੀਂ ਖਾ ਸਕਦੇ। ਬਾਕੀ ਜਿਹੜੀ ਕਿਸਾਨ ਵੀਰੋ ਜਿਵੇਂ ਉਹ ਜਿਹੜਾ ਝੋਨਾ ਹੁਣ ਜਿੰਨਾ ਉੱਤੇ ਮੱਲਿਆ ਹੋਇਆ, ਇੰਨੀਆਂ ਤਕਰੀਬਨ ਇਹਦੀਆਂ ਜੜ੍ਹਾਂ ਨੇ ਜਿਹੜੀਆਂ ਉਹ ਧਰਤੀ ਦੇ ਵਿੱਚ ਡੂੰਘੀਆਂ ਜਾਂਦੀਆਂ ਨੇ ਤੇ ਉਹ ਗੰਡੋਏ ਸਾਰੇ ਉਹਨੂੰ ਖਾ ਖਾ ਕੇ ਖਾਦ ਬਣਾ ਦਿੰਦੇ ਨੇ ਕਿਸਾਨ ਵੀਰੋ। ਤੇ ਧਰਤੀ ਨੂੰ ਸਾਡਾ ਵਾਹੁਣ ਦਾ ਜਿਹੜਾ ਕੰਮ ਹੈ ਉਹ ਵੀ ਗੰਡੋਏ ਕਰਦੇ ਨੇ ਤੇ ਸਾਰਾ ਮਟੀਰੀਅਲ ਖਾ ਜਾਂਦੇ ਨੇ। ਜਿਹੜੀ ਸਾਡੀ ਅਗਲੀ ਫਸਲ ਹੈ ਉਹ ਉਹਦਾ ਝਾੜ ਵੱਧਦਾ ਹੈ ਤੇ ਸਾਡੀ ਜਿਹੜੀ ਜ਼ਮੀਨ ਦੀ ਸਿਹਤ ਆ ਉਹ ਬਿਹਤਰ ਬਣਦੀ ਹੈ। ਤੇ ਕਿਸਾਨ ਵੀਰੋ, ਇਹਦੇ ਦੇਖੋ ਮੱਕੜੀ ਵੀ ਬਹੁਤ ਜ਼ਿਆਦਾ ਹੈ, ਇਹਦੇ ਤੇ ਨਾ ਬਹੁਤ ਜ਼ਿਆਦਾ ਮੱਕੜੀ ਆਈ ਵੀ ਹੈ ਕਿਸਾਨ ਵੀਰੋ, ਬਹੁਤ ਜ਼ਿਆਦਾ। ਤੇ ਜਿਹੜੀ ਮੱਕੜੀ ਆ ਸਾਡੀ, ਇਹ ਵੀ ਬਹੁਤ ਸਾਰੇ ਜਿਹੜੇ ਸਾਡੇ ਦੁਸ਼ਮਣ ਕੀੜੇ ਨੇ ਉਹਨਾਂ ਨੂੰ ਖਾਂਦੀ ਹੈ। ਤੇ ਜਿਹੜਾ ਮੱਛਰ ਸੀ ਕਿਸਾਨ ਵੀਰੋ, ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਵਿੱਚ ਸੀਗਾ। ਤੇ ਇਹ ਕਿਸਾਨ ਵੀਰੋ ਜਿਹੜੀ ਇਹ ਮੱਕੜੀ ਹੈ, ਇਹ ਥੱਲੇ ਦੇਖੋ, ਇਹ ਦੇਖ ਸਕਦੇ ਹਾਂ ਅਸੀਂ, ਇਹ ਧਰਤੀ ਦੇ ਉੱਤੇ ਵੀ ਕਾਫੀ ਵੱਡੀ ਤਾਦਾਦ ਵਿੱਚ ਫਿਰ ਰਹੀ ਹੈ। ਜਿਹੜਾ ਮੱਛਰ ਹੈ ਉਹਨੂੰ ਮਾਰਨ ਦੇ ਵਿੱਚ ਮੱਕੜੀ ਦਾ ਬਹੁਤ ਵੱਡਾ ਯੋਗਦਾਨ ਹੈ ਕਿਸਾਨ ਵੀਰੋ। ਜਿਹੜੀ ਸਾਡੀ ਮੱਕੜੀ ਹੈ ਉਹ ਸਾਡਾ ਮਿੱਤਰ ਕੀੜਾ ਹੈ ਤੇ ਦੁਸ਼ਮਣ ਕੀੜਿਆਂ ਨੂੰ ਖਾਂਦਾ ਕਿਸਾਨ ਵੀਰੋ ਇਹ। ਇਹਦੇ ਚ ਅੱਗੇ ਵੀ ਆ ਦੇਖੋ ਕਾਫੀ ਤਾਦਾਦ ਦੇ ਵਿੱਚ ਜਿਹੜੀ ਮੱਕੜੀ ਆ ਉਹ ਆਈ ਹੈ ਤੇ ਸਾਡੇ ਦੁਸ਼ਮਣ ਕੀੜਿਆਂ ਨੂੰ ਖਾ ਜਾਂਦੀ ਹੈ। ਤੇ ਮੱਛਰ ਬਹੁਤ ਵੱਡੀ ਤਾਦਾਦ ਦੇ ਵਿੱਚ ਹੋ ਗਿਆ ਤੇ ਪੰਜਾਬ ਦੇ ਵਿੱਚ, ਤੇ ਹੁਣ ਇਸ ਵੇਲੇ ਮੱਕੜੀ ਦੇ ਜਾਲਾ ਪੈਣ ਨਾਲ ਬਹੁਤ ਘਟ ਗਿਆ। ਤੇ ਕਿਸਾਨ ਵੀਰੋ, ਇਹ ਸਾਡਾ ਨਾਲ ਵਾਲਾ ਖੇਤ ਹੈਗਾ, ਇਹ ਅਸੀਂ ਕੱਦੂ ਕਰਕੇ ਲਾਇਆ ਤੇ ਅੱਜ ਇਹਦੀ ਰੋਗਿੰਗ ਚੱਲ ਰਹੀ ਹੈ ਕਿਸਾਨ ਵੀਰੋ। ਜਿਹੜਾ ਕੋਈ ਆਫ ਪਲਾਂਟ ਆ ਉਹ ਅਸੀਂ ਕੱਢ ਰਹੇ ਹਾਂ। ਤੇ ਮੈਂ ਸਮਝਦਾ ਵੀ ਜੇ ਅਸੀਂ ਨਹਿਰੀ ਪਾਣੀ ਦੇ ਉੱਤੇ ਬਾਸਮਤੀ ਲਾਈਏ ਤੇ ਘੱਟ ਪੀੜ ਚ ਪੱਕਣ ਵਾਲੀਆਂ ਵੈਰਾਈਟੀਆਂ ਜਿਵੇਂ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਤੇ ਪੀ ਆਰ ਇੱਕ ਸੌ ਛੱਬੀ। ਕਿਸਾਨ ਵੀਰੋ, ਜਿਹੜੀ ਸਾਡੀ ਪਰਮਲ ਵੈਰਾਈਟੀ ਪੀ ਆਰ ਇੱਕ ਸੌ ਛੱਬੀ ਹੈ, ਇਹ ਪੰਜਾਬ ਦੇ ਵਿੱਚ ਤੇ ਸਾਡੇ ਗਵਾਂਢੀ ਸੂਬਿਆਂ ਦੇ ਵਿੱਚ ਬਹੁਤ ਵੱਡੇ ਰਕਬੇ ਦੇ ਉੱਤੇ ਲੱਗੀ ਹੈ। ਕਹਿ ਲਓ ਸਾਰੀਆਂ ਵੈਰਾਈਟੀਆਂ ਨਾਲੋਂ ਜ਼ਿਆਦਾ ਰਕਬਾ ਜਿਹੜਾ ਉਹ ਪੀ ਆਰ ਇੱਕ ਸੌ ਛੱਬੀ ਦੇ ਹੇਠ ਹੈ। ਕਿਸਾਨ ਵੀਰੋ, ਇਸ ਤਰ੍ਹਾਂ ਦੀਆਂ ਜਦੋਂ ਅਸੀਂ ਵੈਰਾਈਟੀਆਂ ਲਾਵਾਂਗੇ ਸ਼ਾਰਟ ਪੀਰੀਅਡ ਵਾਲੀਆਂ, ਜਿਵੇਂ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਤੇ ਪੀ ਆਰ ਇੱਕ ਸੌ ਛੱਬੀ, ਇਸ ਤਰ੍ਹਾਂ ਕੁਝ ਪ੍ਰਾਈਵੇਟ ਕੰਪਨੀਆਂ ਨੇ ਵੀ ਕੱਢੀਆਂ ਨੇ ਇਹ ਵੈਰਾਈਟੀਆਂ। ਤੇ ਇਹ ਕਿਸਾਨ ਵੀਰੋ, ਸਾਡੇ ਪੰਜਾਬ ਸਰਕਾਰ, ਭਾਰਤ ਸਰਕਾਰ ਨਵੇਂ ਸਿਰੇ ਉਹ ਉਪਰਾਲੇ ਕਰਨ ਲੱਗੀ ਆ। ਸੂਏ ਦੇ ਪਾਣੀ ਦੇ ਉੱਤੇ ਨਹਿਰੀ ਪਾਣੀ ਆ ਜਿਹੜਾ ਉਹ ਖੇਤਾਂ ਨੂੰ ਲਾਉਣਾ ਸ਼ੁਰੂ ਕਰਿਆ ਸਰਕਾਰ ਨੇ, ਤੇ ਇਸ ਸਾਲ ਕੁਝ ਨਵੇਂ ਸੂਏ ਨਿਕਲੇ ਨੇ, ਕੁਝ ਪੱਕੇ। ਕਿਸਾਨ ਵੀਰੋ, ਸਾਡਾ ਪਾਣੀ ਵੀ ਰੀਚਾਰਜ ਹੋਊਗਾ। ਕਿਸਾਨ ਵੀਰੋ, ਇਸ ਪਾਸੇ ਅਸੀਂ ਦੇਖ ਰਹੇ ਹਾਂ, ਦੇਖੋ ਬਹੁਤ ਵੱਡੇ ਮੈਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਦਰਖਤ ਨੇ ਉਹ ਪਾਲ ਲਏ। ਜਿਹੜੀ ਹੈਗੀ ਆ ਜ਼ਮੀਨ ਜਿੱਥੇ ਮੈਂ ਖੜਾ, ਇਹ ਅਮਲੋਹ ਤੋਂ ਲੱਖਾ ਸਿੰਘ ਵਾਲੇ ਨੂੰ ਜਾ ਰਹੀ ਹੈ। ਇਹ ਲੱਖਾ ਸਿੰਘ ਵਾਲੇ ਦੀ ਜ਼ਮੀਨ ਹੈ ਕਿਸਾਨ ਵੀਰੋ, ਸ਼ਾਮਲਾਤ। ਤੇ ਆਹ ਇੱਕ ਟੋਭਾ ਤਕਰੀਬਨ ਏਕੜ ਦੇ ਲਗਭਗ ਪੱਟਿਆ ਗਿਆ ਸੀ ਤੇ ਕਾਫੀ ਲੰਮੇ ਸਮੇਂ ਤੋਂ ਮੈਂ ਇਹ ਜ਼ਮੀਨ ਠੇਕੇ ਤੇ ਲੈਣਾ। ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ ਮੈਂ ਇਹਦੇ ਵਿੱਚ ਹਜ਼ਾਰਾਂ ਜਿਹੜੇ ਦਰਖਤ ਨੇ ਉਹ ਪਾਲਤੇ। ਪਿੰਡ ਖਨਿਆਣ, ਮਾਜਰੀ, ਮੰਨਾ ਸਿੰਘ ਮਾਜਰਾ, ਸਲਾਣਾ ਤਾਂ ਜਾਂ ਇਸ ਪਾਸੋਂ ਜਿੰਨਾ ਵੀ ਪਾਣੀ ਆ ਜਿਹੜਾ ਚੜ੍ਹਦੇ ਵਾਲੇ ਪਾਸੋਂ ਛਿਪਦੇ ਵਾਲੇ ਪਾਸੇ ਨੂੰ ਆਉਂਦਾ ਤੇ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਟੋਭਾ ਜਿਹੜਾ ਉਹ ਸਾਰਾ ਪਾਣੀ ਤਕਰੀਬਨ ਇਹਦੇ 'ਚ ਰੀਚਾਰਜ ਹੋ ਜਾਂਦਾ ਤੇ ਅੱਗੇ ਨਹੀਂ ਪਾਣੀ ਜਾਂਦਾ। ਕਿਸਾਨ ਵੀਰੋ, ਮੈਂ ਸਮਝਦਾ ਵੀ ਸਾਰੇ ਪਿੰਡਾਂ ਦੇ ਜਿਹੜੀਆਂ ਸ਼ਾਮਲਾਤ ਜ਼ਮੀਨਾਂ ਨੇ, ਜੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਟੋਭੇ ਪੱਟੇ ਜਾਣ ਤੇ ਉਹਨਾਂ ਨੂੰ ਨਹਿਰੀ ਪਾਣੀ ਦਾ ਚਾਰਜ ਕਰਿਆ ਜਾਵੇ ਤੇ ਤਾਂ ਕਿ ਸਾਡਾ ਜਿਹੜਾ ਪਾਣੀ ਹੈ ਉਹ ਉੱਤੇ ਆਵੇ। ਹੁਣ ਇਸ ਵੇਲੇ ਕਿਸਾਨ ਵੀਰੋ ਬਹੁਤ ਵੱਡੀ ਤਾਦਾਦ ਦੇ ਵਿੱਚ ਕਈ ਜਗ੍ਹਾ ਤੇ ਫਲੱਡ ਆਉਂਦੇ ਨੇ। ਜੇ ਅਸੀਂ ਪਾਣੀ ਨੂੰ ਧਰਤੀ ਰੀਚਾਰਜ ਕਰਾਂਗੇ ਜਾਂ ਉਹਨੂੰ ਸਟੋਰ ਕਰ ਲਾਂਗੇ ਤਾਂ ਧਰਤੀ ਵਾਲਾ ਪਾਣੀ ਜਿਹੜਾ ਅਸੀਂ ਘੱਟ ਕੱਢਾਂਗੇ। ਕਿਸਾਨ ਵੀਰੋ, ਇਸ ਵੇਲੇ ਮੈਂ ਸਮਝਦਾ ਵੀ ਪੰਜਾਬ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਧਰਤੀ ਦੇ ਵਿੱਚੋਂ ਹੀ ਪਾਣੀ ਕੱਢਿਆ ਜਾਂਦਾ ਹੈ ਤੇ ਉਹਦੇ ਨਾਲ ਸਾਡਾ ਪਾਣੀ ਦਾ ਲੈਵਲ ਬੜਾ ਥੱਲੇ ਜਾਂਦਾ ਹੈ। ਤੇ ਸਾਡੇ ਅਮਲੋਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ ਅਮਲੋਹ ਏਰੀਏ ਦੇ ਵਿੱਚ, ਬਲਾਕ ਅਮਲੋਹ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਹੈ ਜਿਹੜੀ ਮੱਕੀ ਦੀ ਖੇਤੀ ਹੋਣ ਲੱਗ ਗਈ। ਮੱਕੀ ਕਿਸਾਨ ਵੀਰੋ ਮੈਂ ਸਮਝਦਾ ਵੀ ਝੋਨੇ ਨਾਲੋਂ ਬਹੁਤ ਜ਼ਿਆਦਾ ਪਾਣੀ ਲੈਂਦੀ ਹੈ ਤੇ ਉਹ ਤਕਰੀਬਨ ਫਰਵਰੀ ਮਾਰਚ ਦੇ ਵਿੱਚ ਅਸੀਂ ਲਾਉਂਦੇ ਹਾਂ ਤੇ ਮਈ ਦੇ ਵਿੱਚ ਜਾ ਕੇ ਉਹ ਕੱਟੀ ਜਾਂਦੀ ਹੈ ਤੇ ਬਹੁਤ ਹੀ ਵੱਡੀ ਤਾਦਾਦ ਕਿਸਾਨ ਵੀਰੋ ਜਿਹੜੀ ਮੱਕੀ ਆ ਪਾਣੀ ਲੈਂਦੀ ਹੈ। ਜਾਂ ਤਾਂ ਪੰਜਾਬ ਸਰਕਾਰ ਉਹਨੂੰ ਨਹਿਰੀ ਪਾਣੀ ਦੇਵੇ ਤੇ ਜਾਂ ਫਿਰ ਮੱਕੀ ਦੇ ਉੱਤੇ ਕਿਸਾਨ ਵੀਰੋ ਮੈਂ ਸਮਝਦਾ ਬੈਨ ਲੱਗ ਜਾਏ। ਕਿਸਾਨ ਵੀਰੋ, ਮੈਂ ਪਿਛਲੇ ਸਾਲ ਕੈਨੇਡਾ ਗਿਆ ਸੀ, ਮੈਂ ਉੱਥੇ ਦੇਖਿਆ ਉਹ ਉੱਥੋਂ ਦੀ ਸਰਕਾਰ ਹੈ ਜਿਹੜੀ ਕੈਨੇਡਾ ਦੇ ਵਿੱਚ, ਉਹ ਧਰਤੀ 'ਚੋਂ ਪਾਣੀ ਨੂੰ, ਜਿਹੜੀ ਬਰਫ਼ ਦੇ ਪਾਣੀ ਨੂੰ ਜਾਂ ਨਦੀਆਂ ਨਾਲਿਆਂ ਦਰਿਆਵਾਂ ਦੇ ਪਾਣੀ ਨੂੰ ਉਹੀ ਵਰਤਦੇ ਨੇ ਕਿਸਾਨ ਵੀਰੋ। ਉਹ ਜਿਹੜੀ ਮੱਕੀ ਲਾਉਂਦੇ ਨੇ, ਉਹ ਇੱਕ ਸਾਲ ਮੱਕੀ ਲਾ ਕੇ ਦੂਜੇ ਸਾਲ ਉੱਥੇ ਸੋਇਆਬੀਨ ਦੀ ਫਸਲ ਲਾਉਂਦੇ ਨੇ ਤੇ ਤੀਜੇ ਸਾਲ ਜਾ ਕੇ ਕਿਸਾਨ ਵੀਰੋ ਉੱਥੇ ਮੱਕੀ ਲੱਗਦੀ ਹੈ। ਤੇ ਸਾਡੇ ਪੰਜਾਬ ਦੇ ਵਿੱਚ ਪਹਿਲਾਂ ਆਲੂ ਲੱਗਦੇ ਨੇ, ਆਲੂ ਤੋਂ ਬਾਅਦ ਮੱਕੀ ਲੱਗਦੀ ਹੈ, ਮੱਕੀ ਤੋਂ ਬਾਅਦ ਝੋਨਾ ਲੱਗਦਾ ਹੈ। ਕਿਸਾਨ ਵੀਰੋ ਜਾਣੀ ਅਸੀਂ ਉਹ ਤਿੰਨ ਸਾਲ 'ਚ ਤਿੰਨ ਫਸਲਾਂ ਲੈਂਦੇ ਨੇ, ਅਸੀਂ ਇੱਕ ਸਾਲ ਦੇ ਵਿੱਚ ਇੱਕ ਤਿੰਨ ਫਸਲਾਂ ਲੈਂਦੇ ਹਾਂ। ਕਿਸਾਨ ਵੀਰੋ, ਸਾਡੀ ਜਿਹੜੀ ਜ਼ਮੀਨ ਦੀ ਸਿਹਤ ਆ ਉਹ ਬੜੀ ਖਰਾਬ ਹੋ ਜੂਗੀ ਤੇ ਸਾਡਾ ਪਾਣੀ ਆ ਜਿਹੜਾ ਉਹਦਾ ਬੜਾ ਦੁਰਦਸ਼ਾ ਹੋ ਜੂਗੀ, ਨੀਵਾਂ ਚਲਿਆ ਜਾਊਗਾ। ਤੇ ਇਹ ਨਾ ਹੋਵੇ ਵੀ ਇਸ ਸਾਲ ਕਿਸਾਨ ਵੀਰੋ ਸਾਡੇ ਏਰੀਏ ਦੇ ਵਿੱਚ ਵੀਹ ਵੀਹ ਫੁੱਟ ਤੱਕ ਵੀ ਟੋਟੇ ਪਏ ਨੇ। ਜਿਹੜੇ ਕਿਸਾਨ ਟੋਟੇ ਪਾਉਣ ਵਾਲੇ ਮਿਸਤਰੀ ਸੀ ਉਹਨਾਂ ਨੂੰ ਵੇਲ ਨਹੀਂ ਲੱਗਾ ਟੋਟੇ ਪਾਉਣ ਦਾ। ਜਿਹੜੀ ਇੰਨਾ ਇੰਨੇ ਅਸੀਂ ਕਿੰਨੇ ਟੋਟੇ ਪਾਈ ਜਾਵਾਂ ਕਿਸਾਨ ਵੀਰੋ, ਕਿੱਥੇ ਜਾ ਕੇ ਖੜਾਂਗੇ। ਸਾਡੇ ਆਪਣੇ ਖੇਤਾਂ ਦੇ ਵਿੱਚ ਕਿਸੇ ਵੇਲੇ ਤਿੰਨ ਹਾਰਸ ਪਾਵਰ ਦੀ ਮੋਟਰ ਸੀ ਕਿਸਾਨ ਵੀਰੋ, ਇਸ ਵੇਲੇ ਤਕਰੀਬਨ ਪੰਦਰਾਂ ਪੰਦਰਾਂ ਹਾਰਸ ਪਾਵਰ ਦੀਆਂ ਦੋ ਮੋਟਰਾਂ ਹੋ ਗਈਆਂ। ਤੇ ਮੈਂ ਸਮਝਦਾ ਵੀ ਸਾਨੂੰ ਪਾਣੀ ਆ ਜਿਹੜਾ ਨਹਿਰੀ ਕੋਈ ਵੇਲਾ ਦੀ ਕਿਸੇ ਵੇਲੇ ਬਹੁਤ ਵੱਡੇ ਰਕਬੇ ਤੇ ਨਹਿਰੀ ਪਾਣੀ ਆ ਜਿਹੜਾ ਉਹ ਕਿਸਾਨਾਂ ਨੂੰ ਮਿਲਦਾ ਸੀ, ਪਰ ਹੁਣ ਜਿਹੜਾ ਹੈਗਾ ਨਹਿਰੀ ਪਾਣੀ ਬਹੁਤ ਘਟ ਗਿਆ। ਕਿਸਾਨ ਵੀਰੋ, ਜਿਹੜਾ ਅਸੀਂ ਇਹ ਬਾਸਮਤੀ ਲਾਈ ਆ ਨਾ ਬਿਨਾਂ ਕੱਦੂ ਕਰੇ, ਜਿਹਨੂੰ ਅਸੀਂ ਸੁੱਕਾ ਕੱਦੂ ਕਹਿੰਦੇ ਹਾਂ, ਜਾਣੀ ਖੇਤ ਦੇ ਵਿੱਚ ਚਾਰ ਪੰਜ ਸੁਹਾਗੇ ਲਾ ਕੇ ਉਹਨੂੰ ਜ਼ਮੀਨ ਨੂੰ ਟਾਈਟ ਕਰਕੇ ਇਹ ਬਾਸਮਤੀ ਅਸੀਂ ਲਾਈ ਹੈ। ਕਿਸਾਨ ਵੀਰੋ, ਜਿਹੜੀ ਬਾਸਮਤੀ ਹੈ ਅਸੀਂ ਡਾਕਟਰ ਦਲੇਰ ਸਿੰਘ ਦੇ ਕਹਿਣ ਤੋਂ ਲਾਈ ਹੈ ਤੇ ਡਾਕਟਰ ਦਲੇਰ ਸਿੰਘ ਦੇ ਕਹਿਣ ਤੋਂ ਅਸੀਂ ਵੱਟਾਂ ਦੇ ਉੱਤੇ ਵੀ ਝੋਨਾ ਲਾਇਆ, ਬੈੱਡਾਂ 'ਤੇ ਵੀ ਝੋਨਾ ਲਾਇਆ। ਤੇ ਡਾਕਟਰ ਸਾਹਿਬ ਬਹੁਤ ਲੰਮੇ ਸਮੇਂ ਤੋਂ ਪਾਣੀ ਦੀ ਬਚਤ ਲਈ, ਜ਼ਮੀਨ ਦੀ ਸਿਹਤ ਲਈ ਤੇ ਵਾਤਾਵਰਨ ਨੂੰ ਪ੍ਰਦੂਸ਼ਣ ਹੋਣ ਤੋਂ ਰੋਕਣ ਲਈ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ। ਕਿਸਾਨ ਵੀਰੋ, ਜਿਹੜੀ ਅਸੀਂ ਸਿੱਧੀ ਬਿਜਾਈ ਕਰਦੇ ਸੀ ਪਹਿਲਾਂ, ਜਾਂ ਸੁੱਕਾ ਕੱਦੂ ਵਾਲੇ ਦੇ ਵਿੱਚ ਜਾਂ ਵੱਟਾਂ ਵਾਲੀ ਜਾਂ ਸਾਡੀ ਜਿਹੜੀ ਬੈੱਡਾਂ ਵਾਲੀ ਆ, ਉਹਦੇ 'ਚ ਕਦੇ ਕਦਾਰੇ ਨਾ ਨਾ ਪਾਣੀ ਖੜ੍ਹਨ ਕਰਕੇ ਜਾਂ ਨਦੀਨਾਂ ਦੀ ਸਮੱਸਿਆ ਆ ਜਾਂਦੀ ਸੀ। ਹੁਣ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਬਹੁਤ ਚੰਗੀਆਂ ਦਵਾਈਆਂ ਜਿਹੜੀਆਂ ਇਹਦੇ 'ਤੇ ਨਦੀਨ ਨਾਸ਼ਕ ਦਵਾਈਆਂ ਦੇ ਉੱਤੇ ਬਹੁਤ ਕੰਮ ਕਰਿਆ ਤੇ ਬਹੁਤ ਸਾਰੀਆਂ ਜਿਹੜੀਆਂ ਦਵਾਈਆਂ ਨੇ ਤਕਰੀਬਨ ਜਿਹੜੇ ਨਦੀਨ ਨੇ ਹੁਣ ਤਕਰੀਬਨ ਪੂਰੇ ਹੀ ਲਗਭਗ ਜਿਹੜੇ ਕਾ ਸਾਡੇ ਕਾਬੂ ਦੇ ਵਿੱਚ ਆ ਜਾਂਦੇ ਨੇ। ਤੇ ਹੁਣ ਇਹ ਜਿਹੜੀ ਤਕਨੀਕ ਹੈ ਸਾਡੀ ਸੁੱਕੇ ਕੱਦੂ ਵਾਲੀ, ਪੰਜਾਬ ਕਿਸਾਨ ਵੀਰੋ ਤਕਰੀਬਨ ਸਾਰੇ ਪੰਜਾਬ ਦੇ ਵਿੱਚ, ਹਰਿਆਣੇ 'ਚ, ਯੂਪੀ 'ਚ ਤੇ ਹੋਰ ਵੀ ਸਟੇਟਾਂ ਦੇ ਵਿੱਚ ਬੜੀ ਹਰਮਨ ਪਿਆਰੀ ਹੋ ਰਹੀ ਹੈ। ਖਾਸ ਕਰਕੇ ਕਿਸਾਨ ਵੀਰੋ, ਜਿੱਥੇ ਨਹਿਰੀ ਪਾਣੀ ਲੱਗਦਾ, ਜਿਵੇਂ ਦੋਰਾਹੇ ਵਾਲੀ ਨਹਿਰ ਹੈ, ਦੇਖੋ ਤਾਂ ਕਿੰਨਾ ਪਾਣੀ ਜਿਹੜਾ ਗਾੜ੍ਹਾ ਹੈ। ਤੇ ਜਦੋਂ ਉੱਦਾਂ ਦੇ ਪਾਣੀ ਨਾਲ ਅਸੀਂ ਨਹਿਰੀ ਪਾਣੀ ਨਾਲ ਜਿਹੜੇ ਸੁੱਕੇ ਕੱਦੂ ਵਾਲੀ ਜੀਰੀ ਪਾ ਲਾਂਗੇ ਤੇ ਉਹਦਾ ਜਿਹੜਾ ਝਾੜ ਹੈ ਕਿਸਾਨ ਵੀਰੋ ਵੱਧਦਾ ਤੇ ਜ਼ਮੀਨ ਦੀ ਸਿਹਤ ਚੰਗੀ ਬਣਦੀ ਹੈ। ਅਗਲੀ ਜਿਹੜੀ ਫਸਲ ਆ ਉਹਦਾ ਜਿਹੜਾ ਝਾੜ ਹੈ ਕਿਸਾਨ ਵੀਰੋ ਉਹ ਵੀ ਚੰਗਾ ਆਉਂਦਾ। ਤੇ ਪਿਛਲੇ ਸਾਲ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਟਾਈਟ ਕਰਕੇ ਜ਼ਮੀਨ ਨੂੰ ਇਸ ਤਰ੍ਹਾਂ ਜਿਵੇਂ ਮਤਲਬ ਸੁੱਕਾ ਕੱਦੂ ਹੈ ਆਪਾਂ ਉਹਨੂੰ ਕਹਿ ਲਓ ਪੰਜਾਬੀ ਦੇ ਵਿੱਚ ਕਰਕੇ, ਤੇ ਬਾਅਦ ਵਿੱਚ ਉੱਤੇ ਪਾਣੀ ਛੱਡ ਕੇ ਨਾ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਮਸ਼ੀਨ ਨਾਲ ਅਠਾਰਾਂ ਸੰਤਾਲੀ ਕਿਸਾਨ ਵੀਰੋ ਝੋਨਾ ਲਾਇਆ ਸੀ। ਤੇ ਤੇ ਉਹਨਾਂ ਦਾ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਦੀ ਜਿਹੜੀ ਜ਼ਮੀਨ ਹੈ ਉਹਦਾ ਜਿਹੜਾ ਝਾੜ ਸੀਗਾ ਉਹਨਾਂ ਦਾ ਪਹਿਲੇ ਸਾਲਾਂ ਨਾਲੋਂ ਜ਼ਿਆਦਾ ਆਇਆ ਤੇ ਬਹੁਤ ਬਿਹਤਰ ਉਹਦੇ ਰਿਜ਼ਲਟ ਆਏ ਨੇ। ਤੇ ਉੱਥੇ ਗੁਰੂ ਘਰ ਨਾ ਕਿਸਾਨ ਵੀਰ ਜਿਹੜੀ ਨਹਿਰ ਆਉਂਦੀ ਆ, ਉਹ ਨਹਿਰ ਦਾ ਪਾਣੀ ਲੱਗਦਾ ਉਹਨਾਂ ਦੇ, ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਦੀ ਨਹਿਰ ਜਾਂਦੀ ਹੈ। ਤੇ ਤਕਰੀਬਨ ਤਕਰੀਬਨ ਉਹਨਾਂ ਨੇ ਜਿਹੜੇ ਟਿਊਬਵੈੱਲ ਨੇ ਕਿਸਾਨ ਵੀਰੋ ਬਹੁਤ ਘੱਟ ਚਲਾਏ ਸੀ ਰਾੜਾ ਸਾਹਿਬ, ਤੇ ਜਿਹੜੀ ਜੀਰੀ ਆ ਉਹਦਾ ਜਿਹੜਾ ਝਾੜ ਆ ਬਾਸਮਤੀ ਦਾ ਬਹੁਤ ਚੰਗਾ ਆਇਆ ਸੀ। ਸਾਡੇ ਐਗਰੀਕਲਚਰ ਮਿਨਿਸਟਰ ਸਾਹਿਬ ਨੇ ਜਿਹੜੇ ਖੇਤੀਬਾੜੀ ਮੰਤਰੀ, ਉਹ ਵੀ ਉਸ ਝੋਨੇ ਨੂੰ ਦੇਖਣ ਆਏ ਸੀਗੇ। ਕਿਸਾਨ ਵੀਰੋ, ਹੋਰ ਵੀ ਪੰਜਾਬ ਦੇ ਬਹੁਤ ਸਾਰੇ ਜਿਹੜੇ ਕਿਸਾਨ ਨੇ ਉਹਨਾਂ ਨੇ ਉਹ ਰਾੜਾ ਸਾਹਿਬ ਜਿਹੜਾ ਝੋਨਾ ਦੇਖਿਆ। ਕਿਸਾਨ ਵੀ ਜਿਹੜਾ ਜਿਹੜਾ ਅਸੀਂ ਮਸ਼ੀਨ ਨਾਲ ਝੋਨਾ ਲਾਉਂਦੇ ਹਾਂ ਤੇ ਉਹਦੇ ਨਾਲ ਵੀ ਝਾੜ ਵੱਧਦਾ ਕਿਸਾਨ ਵੀਰ, ਉਹਦੇ ਜਿਹੜੇ ਤਕਰੀਬਨ ਦੋ ਦੋ ਤਿੰਨ ਤਿੰਨ ਡੱਕੇ ਇੱਕ ਇੱਕ ਜਗ੍ਹਾ ਤੇ ਲਾਉਂਦੇ ਨੇ। ਤੇ ਕਿਸਾਨ ਵੀਰ ਉਹਨਾਂ ਦੇ ਸਾਰਾ ਰਾੜਾ ਸਾਹਿਬ ਗੁਰਦੁਆਰਾ ਝੋਨਾ ਉਹਨਾਂ ਨੇ ਲਾਇਆ ਤੇ ਉਹਦੇ 'ਚ ਕੋਈ ਖੜਤ ਨਹੀਂ ਪਈ, ਤੇ ਜਿਹੜੀਆਂ ਇਹਦੀਆਂ ਫਿਗਰਾਂ ਨੇ ਮਸ਼ੀਨ ਦੀਆਂ ਉਹਨਾਂ ਨੂੰ ਗਾਰਾ ਵੀ ਨਹੀਂ ਲੱਗਿਆ ਸੀਗਾ ਥੱਲੇ ਫਿੰਗਰਾਂ ਨੂੰ। ਤੇ ਬਹੁਤ ਸੋਹਣੇ ਰਿਜ਼ਲਟ ਆਏ ਨੇ, ਪਾਣੀ ਰੀਚਾਰਜ ਹੋਇਆ ਤੇ ਕੀੜੇ ਤੇ ਬਿਮਾਰੀਆਂ ਵੀ ਕਿਸਾਨ ਵੀਰੋ ਘੱਟ ਆਈਆਂ ਨੇ। ਇਹ ਜਿਹੜੀ ਟੈਕਨੀਕ ਹੈ ਡਾਕਟਰ ਦਲੇਰ ਹਰ ਰੋਜ਼ ਇਹਦੇ ਤੇ ਕੰਮ ਕਰਦੇ ਨੇ ਪੰਜਾਬ ਦੇ ਕਿਸਾਨਾਂ ਨਾਲ, ਤੇ ਹੋਰ ਵੀ ਜਿੰਨੇ ਲੋਕਾਂ ਨੇ ਸੁੱਕਾ ਕੱਦੂ ਕਰਿਆ ਉਹਨਾਂ ਨਾਲ ਸੰਪਰਕ ਬਣਾ ਕੇ ਰੱਖਦੇ ਨੇ। ਮੈਂ ਸਮਝਦਾ ਜਿਹੜੀ ਤਕਨੀਕ ਹੈ ਬਹੁਤ ਚੰਗੀ ਹੈ, ਖਾਸ ਕਰਕੇ ਜਿੱਥੇ ਸ਼ਾਰਟ ਪੀਰੀਅਡ ਦੀਆਂ ਵੈਰਾਈਟੀਆਂ ਲੱਗਦੀਆਂ ਨੇ, ਨਹਿਰੀ ਪਾਣੀ ਲੱਗਦਾ ਤੇ ਬਰਸਾਤੀ ਪਾਣੀ ਰੀਚਾਰਜ ਕਰਨ ਵਾਸਤੇ ਕਿਸਾਨ ਵੀਰੋ ਜਿਹੜੀ ਤਕਨੀਕ ਹੈ ਬੜੀ ਬਿਹਤਰ ਤਕਨੀਕ।
ਕਿਸਾਨ ਵੀਰੋ, ਜਿਹੜੀ ਸੁੱਕੇ ਕੱਦੂ ਵਾਲੀ ਜੀਰੀ ਆ ਨਾ, ਇਹ ਪੱਕਣ ਲਈ ਵੀ ਘੱਟ ਸਮਾਂ ਲੈਂਦੀ ਹੈ ਕੱਦੂ ਵਾਲੀ ਜੀਰੀ ਨਾਲੋਂ। ਦੂਜਾ ਇਹਦੇ 'ਚ ਜਿਹੜਾ ਪਾਣੀ ਆ ਕਿਸਾਨ ਵੀਰੋ, ਤਾਜ਼ਾ ਪੈਂਦਾ ਰਹਿੰਦਾ ਤੇ ਪਾਣੀ ਠੰਡਾ ਰਹਿੰਦਾ। ਤੇ ਜਦੋਂ ਅਸੀਂ ਇਹ ਸਿੱਧੀ ਬਿਜਾਈ ਵਾਲੀ ਜਿਹੜੀ ਸੁੱਕੇ ਕੱਦੂ ਵਾਲੀ ਜੀਰੀ ਨੂੰ ਲਾਉਂਦੇ ਆ, ਇਹਦੇ ਬੂਟੇ ਨੇ ਜਿਹੜੇ ਉਹ ਵੀ ਜਲਦੀ ਚੱਲਦੇ ਨੇ ਕੱਦੂ ਵਾਲੀ ਨਾਲੋਂ, ਤੇ ਇਹਦੀ ਜਿਹੜੀ ਝਾੜ ਵੀ ਜ਼ਿਆਦਾ ਆਉਂਦਾ ਹੈ, ਅਗਲੀ ਫਸਲ ਦਾ ਝਾੜ ਵੀ ਜ਼ਿਆਦਾ ਆਉਂਦਾ ਹੈ ਤੇ ਜ਼ਮੀਨ ਦੀ ਸਿਹਤ ਵੀ ਬਿਹਤਰ ਬਣਦੀ ਹੈ ਤੇ ਸਾਡੇ ਮਿੱਤਰ ਕੀੜੇ ਵੀ ਇਹਦੇ 'ਚ ਜ਼ਿਆਦਾ ਪੈਦਾ ਹੁੰਦੇ ਨੇ, ਜਿਵੇਂ ਗੰਡੋਏ ਹੋ ਗਏ, ਹੋਰ ਕਈ ਤਰ੍ਹਾਂ ਜਿਹੜੇ ਸਾਡੇ ਮਿੱਤਰ ਕੀੜੇ ਨੇ। ਤੇ ਮੈਂ ਸਮਝਦਾ ਜਿਹੜਾ ਸੁੱਕੇ ਕੱਦੂ ਵਾਲੀ ਜੀਰੀ ਹੈ ਤੇ ਨਹਿਰੀ ਪਾਣੀ ਦੇ ਉੱਤੇ ਤੇ ਜਿੱਥੇ ਲੇਟ ਬਿਜਾਈਆਂ ਵਾਸਤੇ ਮੀਂਹ ਦੇ ਪਾਣੀ ਨਾਲੇ ਪਲ ਸਕਦੀ ਹੈ, ਇਹ ਬੜੀ ਬਿਹਤਰ।